ਹਾਂਜੀ,
ਕਹਿੰਦੇ ਪੱਚੀ ਪੱਚੀ ਲੱਖ ਰੁਪਏ ਦੇ ਰਹੇ ਹੋ।
ਅਸੀਂ ਲੈ ਦੇ ਕਿੱਥੇ ਆ?
ਨਹੀਂ ਸਹੀ, ਸਾਨੂੰ ਕੋਈ
ਸਾਡੇ ਕੋਲ ਪੱਚੀ ਲੱਖ ਦਾ ਹੀ ਨਹੀਂ ਵੇਖਿਆ ਅਜੇ ਤੱਕ।
ਸਾਨੂੰ ਕੋਈ ਦਿੱਤਾ ਜੀ, ਜਿਹਦੇ ਕੋਲ ਜਿਹਨੂੰ ਲੈ ਰਹੇ ਹੋ ਜਿਹਦੇ ਕੋਲ।
ਸਾਡੇ ਕੋਲ ਸਾਰਾ ਅਸੀਂ ਤੇ ਪੱਚੀ ਲੱਖ ਸਾਰੀ ਉਮਰ ਨਹੀਂ ਵੇਖਿਆ, ਕਿਸੇ ਨੂੰ ਦੇਣਾ ਕਿੱਥੋਂ? ਸਮਝਦੇ ਕਿ ਦੀ ਗੱਲ? ਆਮ ਆਦਮੀ ਪਾਰਟੀ ਦੇ ਆਗੂ ਵੀ, ਵਰਕਰ ਵੀ ਸਭ ਗਰੀਬ ਘਰਾਂ ਵਾਲੇ ਆ। ਇਹ ਕਾਂਗਰਸ ਦੀਆਂ ਅਫਵਾਹਾਂ ਨੇ। ਅਸੀਂ ਕਿਸੇ ਬੰਦੇ ਨੂੰ ਕੋਈ ਪੈਸਾ ਨਹੀਂ ਦੇ ਰਹੇ, ਨਾ ਅਸੀਂ ਦੇਣਾ। ਪਰ ਇੱਕ ਗੱਲ ਪੱਕੀ ਆ, ਤੁਸੀਂ ਅਗਲੀ ਗੱਲ ਨਾ ਮੈਨੂੰ ਪੁੱਛਿਓ, ਇੱਕ ਗੱਲ ਪੱਕੀ ਆ ਕਿ ਅੰਮ੍ਰਿਤਸਰ ਦੇ ਵਿੱਚ ਮੇਅਰ ਜਿਹੜਾ ਆਮ ਆਦਮੀ ਪਾਰਟੀ ਦਾ।
ਹੁਣ ਤੱਕ ਕਿੰਨੇ ਗਰੀਬ ਹੋ ਗਏ ਆ? ਕਿੰਨੇ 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 ਕੌਂਸਲ ਤੁਹਾਡੀ ਰੇਂਜ ਆ ਗਏ ਆ?
ਨਹੀਂ ਨਹੀਂ ਨਹੀਂ, ਸਾਡੇ ਕੋਲ ਇਸ ਵੇਲੇ ਟੋਟਲ ਅਠੱਤੀ ਹੈ, ਕਾਂਗਰਸ ਕੋਲ ਚਾਲੀ ਹੈ। ਐਵੇਂ ਮਾੜਾ ਜਿਹਾ ਫਰਕ ਰਹਿ ਗਿਆ, ਉਹ ਵੀ ਉਹ ਵੀ ਜਿਹੜਾ
ਦਿੱਲੀ ਕਿੰਨੀ ਦੂਰ ਹੈ?
ਦਿੱਲੀ ਕੋਈ ਜ਼ਿਆਦਾ ਦੂਰ ਨਹੀਂ, ਦਿੱਲੀ ਨੇੜੇ ਹੀ ਆ। ਤੇ ਆਪਾਂ ਮਤਲਬ ਬਣਾਵਾਂਗੇ, ਪਰ ਆਪਾਂ ਵਧੀਆ ਮੇਅਰ ਅੰਮ੍ਰਿਤਸਰ ਸ਼ਹਿਰ ਨੂੰ ਦਿਆਂਗੇ, ਜਿਹੜਾ ਸ਼ਹਿਰ ਦਾ ਵਧੀਆ ਵਿਕਾਸ।
ਨੋਟੀਫਿਕੇਸ਼ਨ ਫਰਕ ਕਦੋਂ ਤੱਕ
ਮੈਂ ਕਿਹਾ ਜਿੱਦਾਂ ਤੁਸੀਂ ਕਹਿਤਾ ਮੇਅਰ ਬਣਾ ਦਿਓ, ਉਦੋਂ ਹੀ ਬਣਾ ਦਿਓ।
ਕਹਿੰਦੇ ਛੱਬੀ ਤਰੀਕ ਤੋਂ ਪਹਿਲੇ ਮੇਅਰ ਬਣ ਰਿਹਾ ਵਾ।
ਮੈਂ ਕਿਹਾ ਵੇਖੀ ਜਾਓ, ਤੁਸੀਂ ਕਹੋ ਤੁਸੀਂ ਵੀ ਬਣਾ ਦਿਓ, ਵੇਖਿਓ ਬਣਦਾ ਕਿ ਨਹੀਂ ਬਣਦਾ। ਬਣਾ ਦਿਓ। ਮੈਂ ਕਿਹਾ ਬਣ ਜੂਗਾ, ਜਲਦੀ ਬਣ ਜੂਗਾ।
ਅੰਕੜਾ ਕਿਵੇਂ ਪੂਰਾ ਹੋਏਗਾ? ਕਿਉਂਕਿ ਛਿਆਲੀ ਦਾ ਅੰਕੜਾ ਚਾਹੀਦਾ ਹੈ, ਹਾਲੇ ਵੀ ਤੁਸੀਂ ਕਹਿ ਰਹੇ ਹੋ ਅਠੱਤੀ ਹੈ।
ਉਹ ਪਾਪਾ ਜੀ, ਅੰਕੜਾ ਪੂਰਾ ਹੋਊਗਾ ਤੇ ਤਾਂ ਹੀ ਬਣਾਵਾਂਗੇ, ਬਿਨਾਂ ਅੰਕੜੇ ਥੋੜਾ ਬਣਾਉਣਾ।
ਕਾਂਗਰਸੀ ਵੀ ਤੁਹਾਡੇ ਨਾਲ ਗੱਲਬਾਤ ਕਰ ਰਹੇ ਆ।
ਉਹ ਜਿਹੜਾ ਕੋਈ ਯਾਰ ਦੇਖੋ, ਪੂਰਾ ਪੰਜਾਬ ਦੇ ਵਿੱਚ ਸਾਡੀ ਪਾਰਟੀ ਹਮੇਸ਼ਾ ਹੀ ਕਹਿੰਦੀ ਆ ਕਿ ਜਿਹੜਾ ਵੀ ਬੰਦਾ ਪੰਜਾਬ ਪੱਖੀ ਆ, ਜਿਹੜਾ ਬੰਦਾ ਪੰਜਾਬ ਦਾ ਭਲਾ ਸੋਚਦਾ, ਚਾਹੇ ਉਹ ਕਾਂਗਰਸ ਚ ਆ, ਅਕਾਲੀ ਦਲ ਚ ਆ, ਬੀਜੇਪੀ ਚ ਆ, ਕਿਤੇ ਵੀ ਆ, ਉਹ ਸਾਡੀ ਪਾਰਟੀ ਜਾ ਸਕਦਾ, ਕੋਈ ਗੱਲ ਹੀ ਨਹੀਂ। ਉਹ ਪਾਰਟੀਆਂ ਸਾਰੀਆਂ ਥੋੜੀਆਂ ਮਾੜੀਆਂ ਹੁੰਦੀਆਂ, ਉਹਨਾਂ ਦੇ ਚੰਗੇ ਬੰਦੇ ਵੀ ਹੁੰਦੇ ਆ। ਤੇ ਇੱਥੇ ਵੀ ਵਾਸਤਾ ਮਤਲਬ ਪਾਵਾਂਗੇ ਕਿ ਜਿਹੜਾ ਬੰਦਾ ਅੰਮ੍ਰਿਤਸਰ ਦੀ ਭਲਾਈ ਚਾਹੁੰਦਾ ਉਹ ਆਵੇ, ਸਾਡਾ ਸਹਿਯੋਗ ਕਰੇ, ਅਸੀਂ ਹਰ ਇੱਕ ਦਾ ਸਹਿਯੋਗ।
ਕਹਿੰਦੇ ਲੇਡੀਜ਼ ਮੇਅਰ ਇੱਥੇ ਵੀ ਬਣ ਰਿਹਾ।
ਨਹੀਂ ਨਹੀਂ, ਇਹ ਤੇ ਕੀ ਬਣ ਰਿਹਾ, ਲੇਡੀ ਬਣਦਾ ਕਿ ਬੰਦਾ ਬਣਦਾ, ਤੁਹਾਨੂੰ ਦੋ ਤਿੰਨ ਦਿਨ ਚ ਪਤਾ ਲੱਗ ਜਾਊਗਾ। ਪਰ ਮੇਅਰ ਆਮ ਆਦਮੀ ਪਾਰਟੀ ਦਾ ਬਣੂ, ਇਹ ਮੈਂ ਤੁਹਾਨੂੰ ਕਹਿੰਦਾ।
ਅੱਛਾ, ਕਾਂਗਰਸ ਦੇ ਕਿੰਨੇ ਕੌਂਸਲਰ ਤੁਹਾਡੇ ਸੰਪਰਕ 'ਚ?
ਮੈਂ ਕਿਹਾ ਉਹ ਕਿਉਂ ਕਿਉਂ ਉਹਨਾਂ ਨੂੰ ਤੁਸੀਂ ਉਹ ਕਿਉਂ ਏਦਾਂ ਕਰਦੇ ਤੁਸੀਂ? ਉਹ ਦੇਖੋ ਮੇਰੇ ਕੋਲ
ਮੇਨ ਦਾਰੋਮਦਾਰ ਭਾਜਪਾ ਦਾ ਵੀ ਹੈਗਾ।
ਦੇਖੋ।
ਕਿੰਨੇ ਸੰਪਰਕ 'ਚ ਹੈਗੇ ਤੁਹਾਡੇ?
ਦੇਖੋ, ਅਠੱਤੀ ਦੇ ਹੋ ਗਏ ਸਾਡੇ।
ਹਾਂਜੀ।
ਕੁਛ ਆਪਣੇ ਕੋਲ ਇਦਾਂ ਦੇ ਜਿਹੜੇ ਬਾਹਰੋਂ ਸਪੋਰਟ ਕਰਨ ਵਾਲੇ ਵੀ ਅਸੀਂ ਬਾਹਰੋਂ ਸਪੋਰਟ ਕਰ ਦਾਂਗੇ। ਅਸੀਂ ਇਦਾਂ ਦੀ ਉਹ ਉਹ ਛੋਟੇ ਲੈਵਲ ਦੀ ਰਾਜਨੀਤੀ ਨਹੀਂ ਕਰਦੇ ਕਿ ਇਹਨੂੰ ਲੈ ਆਓ, ਇਹਨੂੰ ਲੈ ਆਓ। ਅਸੀਂ ਕਿਹਾ ਠੀਕ ਹੈ, ਓਕੇ ਆ। ਸਮਝੇ ਕਿ ਨਹੀਂ ਗੱਲ?
ਤੁਹਾਨੂੰ ਕਿੰਨੀ ਕੁ ਮੁਸ਼ਕਲ ਆ ਰਹੀ, ਕਿਉਂਕਿ ਤੁਸੀਂ ਲਗਾਤਾਰ ਮਨਾਉਣ ਦੇ ਲਈ ਉਹਨਾਂ ਦੇ ਘਰਾਂ ਦੇ ਵਿੱਚ ਜਾ ਰਹੇ ਹੋ ਜੀ?
ਦੇਖੋ, ਮੁਸ਼ਕਲ ਇਹ ਹੈ ਕਿ ਗੁਰੂ ਰਾਮਦਾਸ ਦੀ ਨਗਰੀ ਹੈ। ਗੁਰੂ ਰਾਮਦਾਸ ਦੀ ਇਸ ਨਗਰੀ ਵਾਸਤੇ ਜਿੰਨੀ ਵੀ ਵੱਡੀ ਮੁਸ਼ਕਲ ਦੇ ਵਿੱਚੋਂ ਲੰਘਣਾ ਪਏ, ਆਪਾਂ ਲੰਘਣ ਨੂੰ ਤਿਆਰ ਹਾਂ, ਪਰ ਮੇਅਰ ਵਧੀਆ ਦਿਆਂਗੇ ਸ਼ਹਿਰ ਦਾ, ਤੁਸੀਂ ਘਬਰਾਓ।
ਨਹੀਂ, ਸੰਪਰਕ ਕਿੰਨੇ ਕੁ ਲੋਕ ਤੁਹਾਡੇ ਨਾਲ ਦੂਜੀ ਪਾਰਟੀ ਦੇ ਕਿੰਨੇ ਕੁ
ਤੂੰ ਦੱਸ ਪਹਿਲਾਂ ਪਹਿਲਾਂ ਮੈਨੂੰ ਦੱਸ, ਮੈਂ ਲੋਕ ਸਭਾ ਦੀ ਇਲੈਕਸ਼ਨ ਲੜੀ ਹੈ, ਮੈਂ ਮੌਜੂਦਾ ਮੰਤਰੀ ਹਾਂ, ਐਮਐਲਏ ਹਾਂ, ਸਾਰਾ ਅੰਮ੍ਰਿਤਸਰ ਹੀ ਆਪਣੇ ਸੰਪਰਕ 'ਚ ਹੈ।
ਨਹੀਂ, ਜਿਹੜੇ
ਸਾਰਾ ਅੰਮ੍ਰਿਤਸਰ ਹੀ ਆਪਣੇ ਦੋਸਤ ਮਿੱਤਰ ਨੇ ਯਾਰ, ਕਾਂਗਰਸੀ, ਅਕਾਲੀ, ਬੀਜੇਪੀ, ਸਿਆਸਤ ਆਪੋ ਆਪਣੀ ਆ, ਪਰ ਆਪਾਂ ਮਿੱਤਰ ਵੀ ਆ ਸਮਾਜਿਕ ਤੌਰ ਤੇ।
ਪਾਰਟੀ ਜੁਆਇਨ ਕਰਨ
ਫੇਰ ਹੀ ਨਹੀਂ ਹੋਣੀ ਚਾਹੀਦੀ।
ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਹਾਂਜੀ।
ਫਿਰ ਦੇਰੀ ਨਹੀਂ ਹੋਣੀ ਚਾਹੀਦੀ ਮੇਅਰ ਬਣਾਉਣ 'ਚ ਫਿਰ ਤੇ।
ਤੁਹਾਡੇ ਇੰਨੇ ਮਿੱਤਰ ਹੋਣ ਦੇ ਬਾਵਜੂਦ ਵੀ ਗੱਲ ਨਹੀਂ ਮੰਨ ਰਹੇ ਜੀ।
ਨਹੀਂ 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 ਨਹੀਂ, ਸਭ ਕੋਈ ਗੱਲ ਵੀ ਮੰਨ ਰਹੇ ਆ, ਸਾਰਾ ਕੁਝ ਹੋਊਗਾ, ਤੁਸੀਂ ਘਬਰਾਓ ਨਾ।
ਨਹੀਂ, ਪਰ ਕਾਂਗਰਸ ਨੇ,
ਧਾਲੀਵਾਲ ਸਾਹਿਬ, ਬਲਾਸਟ ਬੜੇ ਹੋ ਰਹੇ ਆ, ਬਲਾਸਟ ਬੜੇ ਹੋ ਰਹੇ ਅੰਮ੍ਰਿਤਸਰ।
ਹੈਂ? ਨਹੀਂ ਨਹੀਂ, ਬਲਾਸਟ ਜਿਹੜੇ ਹੁੰਦੇ ਆ, ਇਹ ਕੁਝ ਤਾਕਤਾਂ ਪਹਿਲਾਂ ਵੀ ਅਸੀਂ ਕਹੀਆਂ। ਮੈਂ ਉਦੋਂ ਵੀ ਤੁਹਾਨੂੰ ਕਿਹਾ ਸੀ ਕਿ ਕੁਝ ਸ਼ੈਤਾਨ ਲੋਕ ਬਾਹਰ ਬੈਠੇ ਆ ਜਿਹੜੇ ਇੱਥੋਂ ਦੀ ਕਾਨੂੰਨ ਵਿਵਸਥਾ ਨੂੰ ਖਰਾਬ ਕਰਨਾ ਚਾਹੁੰਦੇ। ਪਰ ਸਾਡੀ ਪੁਲਿਸ ਜਿਹੜੀ ਇੰਨੀ ਕਾਬਲ ਆ, ਪਹਿਲਾਂ ਵੀ ਜਿਹੜੇ ਅੱਠ ਦਸ ਬਲਾਸਟ ਹੋਏ ਸਾਰੇ ਦੋਸ਼ੀ ਫੜ ਲਏ। ਹੁਣ ਕੱਲ ਪਰਸੋਂ ਜੈਂਤੀਪੁਰ ਹੋਇਆ, ਉਹ ਵੀ ਇੱਕ ਅੱਧੇ ਦਿਨ ਚ ਦੋਸ਼ੀ ਫੜ ਜਾਣ।
ਅੱਛਾ ਇੱਕ ਚੀਜ਼ ਦੱਸੋ, ਮੇਅਰ ਦੇ ਮਾਮਲੇ 'ਚ ਕਾਂਗਰਸ ਨੇ ਦਾਅਵਾ ਕੀਤਾ ਕਿ ਅਸੀਂ ਪੰਜਾਹ ਲੈ ਕੇ ਮੇਅਰ ਬਣਾਵਾਂਗੇ ਆਪਣਾ, ਸਾਡੇ ਸੰਪਰਕ 'ਚ
ਇਹ
ਅੱਛਾ, ਦਾਅਵਾ ਕਿਹਨੇ ਕੀਤਾ ਉਹਨਾਂ ਚੋਂ?
ਉਹਨਾਂ ਨੂੰ। ਪ੍ਰਤਾਪ ਬਾਜਵੇ ਨੇ, ਪ੍ਰਤਾਪ
ਰਾਜਾ ਵੜਿੰਗ ਨੇ, ਰਾਜਾ ਵੜਿੰਗ ਆਏ
ਪ੍ਰਤਾਪ ਬਾਜਵਾ, ਪ੍ਰਤਾਪ
ਬਾਜਵਾ ਤੇ ਰਾਜਾ ਵੜਿੰਗ।
ਸੀ ਇੱਥੇ, ਤਾਂ ਬਾਜਵਾ ਆਏ ਸੀ।
ਬਾਜਵਾ
ਪ੍ਰਤਾਪ ਬਾਜਵਾ ਨੂੰ ਪੁੱਛੋ ਤਾਂ ਕਿੰਨੇ ਆ? ਸੱਤ ਤੇ ਧੜੇ ਪਿਓ ਦੇ ਪੁੱਤਾਂ ਦੇ, ਪਹਿਲਾਂ ਮੈਨੂੰ ਸੁਣ ਲਓ ਗੱਲ।
ਉਹ ਕਹਿੰਦੇ ਧੜੇਬੰਦੀ ਕੋਈ ਨਹੀਂ।
ਸੱਤ ਸੱਤ ਧੜੇ ਉਹਨਾਂ ਦੇ। ਕੋਈ ਕਹਿੰਦਾ ਜੀ ਮੇਰੇ ਕੋਲ ਮੇਰੇ ਕੋਲ ਚਾਲੀ ਆ, ਕੋਈ ਕਹਿੰਦਾ ਮੇਰੇ ਕੋਲ ਪੰਜਾਹ ਆ। ਸਮਝਦੇ ਕਿ ਨਹੀਂ ਗੱਲ? ਜਿੱਦਾਂ ਉੱਤੇ ਚੀਫ ਮਿਨਿਸਟਰ ਬਣਨ ਲਈ ਬਾਜਵਾ, ਰਾਜਾ ਵੜਿੰਗ, ਚੰਨੀ ਸਾਹਿਬ ਹੋਣੀ ਸਾਰੇ ਮੁੱਖ ਮੰਤਰੀ ਆ, ਇਦਾਂ ਅੰਮ੍ਰਿਤਸਰ 'ਚ ਵੀ ਕਾਂਗਰਸ ਦੇ ਕਈ ਮੇਅਰ ਬਣਨ ਵਾਲੇ। ਜਿੰਨੇ ਹਲਕੇ ਓਨੇ ਲੀਡਰ ਤੇ ਓਨੇ ਮੇਅਰ ਆ। ਸਮਝਦੇ ਕਿ ਨਹੀਂ ਗੱਲ? ਇਹ ਕਰਕੇ ਤੁਸੀਂ ਘਬਰਾਓ ਨਾ। ਮੈਂ ਤੁਹਾਨੂੰ ਦੋ ਟੁੱਕ ਗੱਲ ਕਹਿਤੀ ਕਿ ਮੇਅਰ ਆਮ ਆਦਮੀ ਪਾਰਟੀ ਦਾ।
ਹੁਣ ਦਿੱਲੀ 'ਚ ਕੀ ਸਥਿਤੀ ਹੈ?
ਸਰ, ਜਿੰਨੇ ਜਿਹੜੇ
ਦਿੱਲੀ ਜਿੱਤਾਂਗੇ,
ਦਿੱਲੀ 'ਚ ਦਿੱਲੀ ਦਿੱਲੀ 'ਚ ਤੁਸੀਂ ਹੋ ਕੇ ਆਏ
ਕੇ ਆਏ ਹੋ
ਜੱਦੀ ਹੁਣੇ ਆਏ, ਅੱਜ ਆਏ, ਮਨੇਰੇ ਆਏ ਆ, ਦਿੱਲੀ ਜਿੱਤਾਂਗੇ ਬਹੁਤ ਪੱਕਾ।
ਹੋ? ਹਾਂ, ਪੱਕਾ? ਕਿੰਨੇ ਐਮਐਲਏ, ਕਿੰਨੇ ਐਮਐਲਏ?
ਪਰ ਬਹੁਤ ਵਧੀਆ ਸਰਕਾਰ ਬਣੂ ਤੇ ਜਿੰਨੇ ਪਿਛਲੀ ਵਾਰੀ ਉਸ ਤੋਂ ਵੱਧ ਹੀ ਬਣੂਗੀ, ਤੁਸੀਂ ਘਬਰਾਓ।
ਬੀਜੇਪੀ ਵਾਲੇ ਕਹਿੰਦੇ ਦਿੱਲੀ 'ਚ ਐਤਕੀ ਆਪ ਦਾ ਸਫਾਇਆ ਕਰੇਗੀ।
ਬੀਜੇਪੀ ਨੇ ਕਹਿੰਦੀ ਪੰਜਾਬ ਤੇ ਸਫਾਇਆ ਕਰ ਦਿੰਦਾ, ਕਿੱਥੇ ਆ ਬੀਜੇਪੀ ਵਾਲੇ? ਐਵੇਂ ਵਿਚਾਰੇ ਤੁਰੇ ਫਿਰਦੇ ਨਾ। ਉਹ ਗੱਲਾਂ ਬਾਤ ਯਾਰ, ਗੱਲਾਂ ਦਾ ਥੋੜਾ ਸਫਾਇਆ ਹੋ ਜਾਊਗਾ। ਕੇਜਰੀਵਾਲ ਨੇ ਕੰਮ ਕਿੰਨੇ ਕੀਤੇ ਉੱਥੇ? ਕੇਜਰੀਵਾਲ ਸਾਹਿਬ ਨੇ ਬਿਜਲੀ ਫ੍ਰੀ, ਪਾਣੀ ਫ੍ਰੀ, ਹਸਪਤਾਲ, ਐਜੂਕੇਸ਼ਨ, ਬੱਸਾਂ, ਕਿੰਨੇ ਕੰਮ ਕੀਤੇ ਉੱਥੇ ਸਰ? ਬੀਜੇਪੀ ਨੇ ਕੀਤਾ ਕੀ ਹੈ? ਇਹ ਕਹਿੰਦੇ ਰੇੜੀਆਂ ਵੰਡਦੇ ਆ ਜੀ ਉੱਥੇ। ਲੋਕ ਵਿਚਾਰੇ ਡਰੇ ਆ ਕਿ ਜੇ ਬੀਜੇਪੀ ਆ ਗਈ ਤੇ ਇਹਨਾਂ ਨੇ ਸਾਰਾ ਸਾਰਾ ਕੁਝ ਬੰਦ ਕਰ ਦੇਣਾ।
ਪਰ ਬੀਜੇਪੀ ਪੱਚੀ ਪੱਚੀ ਸੌ ਰੁਪਏ ਵੰਡਣ ਦੀ ਗੱਲ ਕਰ
ਸਮਝ ਗਏ? ਉਹ ਨਹੀਂ ਜੀ, ਪੱਚੀ ਪੱਚੀ ਸੌ ਜਦੋਂ ਇਹਨਾਂ ਨੇ ਪੰਦਰਾਂ ਪੰਦਰਾਂ ਲੱਖ ਰੁਪਇਆ ਵੰਡਿਆ ਸੀ ਉਦੋਂ ਉਦੋਂ ਮੁੜ ਕੇ ਕਹਿੰਦੇ ਇਹ ਜੁਮਲਾ ਜੀ ਸਾਰਾ, ਇਹ ਪੰਦਰਾਂ ਪੰਦਰਾਂ ਲੱਖ ਰੁਪਇਆ ਵੀ ਕਿਤੇ ਦਿਆਂਗੇ।
ਧਾਲੀਵਾਲ ਸਾਹਿਬ, ਗਿਆਰਾਂ ਸੌ ਤਾਂ ਤੁਸੀਂ ਵੀ ਕਿਹਾ ਸੀਗਾ।
ਉਹ ਮਿਲੇ ਆ
ਕਦੋਂ?
ਕਦੋਂ?
ਐਰਕਾਂ ਹੀ।
ਤਿੰਨ ਸਾਲ ਹੋਣ ਲੱਗ ਲਿਆ।
ਮੈਂ ਕਿਹਾ ਸਰ ਤੈਨੂੰ ਐਸੇ ਸਾਲ ਚ ਦੇ ਕੇ ਦਿਆਂਗੇ, ਘਬਰਾਉਂਦੇ ਨਹੀਂ।
ਅੱਛਾ, ਅੰਮ੍ਰਿਤਪਾਲ ਨਵੀਂ ਪਾਰਟੀ ਬਣਾ ਰਹੀ ਹੈ, ਪਾਰਟੀ
ਅੰਮ੍ਰਿਤਪਾਲ ਨੇ ਅੰਮ੍ਰਿਤਪਾਲ ਨੇ
ਉਹ ਤਾਂ ਕਿਹਾ
ਅੱਜ ਮੱਥਾ ਟੇਕਿਆ ਉਹਨਾਂ ਨੇ, ਮੀਟਿੰਗ
ਨਵੀਂ ਪਾਰਟੀ,
ਦੇਖੋ, ਮੈਂ ਉਦੋਂ ਵੀ ਕਿਹਾ ਸੀਗਾ ਕਿ ਜਿਹੜੀ ਪਾਰਟੀ ਬਣਾਉਣੀ, ਇਸ ਦੇਸ਼ ਦੇ ਕਾਨੂੰਨ ਦੇ ਵਿੱਚ ਰਹਿ ਕੇ ਕੋਈ ਵੀ ਬੰਦਾ ਪਾਰਟੀ ਬਣਾਉਂਦਾ, ਹਰ ਇੱਕ ਨੂੰ ਹੱਕ ਆ ਬਣਾਵੇ।
ਵੀ ਕੀਤੀ ਹੈ।
ਸਮਝਦੇ ਕਿ ਨਹੀਂ ਗੱਲ? ਜੋ ਦੇਸ਼ ਦੇ ਕਾਨੂੰਨ ਦੇ ਅੰਦਰ ਰਹਿ ਕੇ ਜੇ ਕੋਈ ਕਾਰਵਾਈ ਕਰਦਾ, ਕੋਈ ਪੋਲੀਟੀਕਲ ਫੋਰਮ ਬਣਦਾ, ਤੇ ਉਹ ਚ ਕੀ ਮਾੜਾ?
ਸੁਖਬੀਰ ਬਾਦਲ ਵੀ ਫੋਰਮ ਚ ਆ ਗਏ,
ਉਹ ਸੁਖਬੀਰ ਬਾਦਲ ਹੋਣੀ ਤੇ
ਉਹ ਕਹਿੰਦੇ ਕੋਈ ਗੱਲ ਨਹੀਂ, ਮੈਂ ਅਸੀਂ ਅਰਸੇ ਰੈਸਟ ਕਰ ਰਹੇ ਸੀ, ਹੁਣ ਅਸੀਂ ਐਕਸ਼ਨ 'ਚ ਆ ਗਏ ਹਾਂ।
ਰੈਸਟ ਕਰ ਰਹੇ।
ਅੱਛਾ, ਉਹ ਤਾਂ ਪਿਛਲੇ ਸੌ ਸਾਲ ਤੋਂ ਐਕਸ਼ਨ ਚ ਨੇ।
ਹਾਂਜੀ,
ਉਹ ਕਹ ਪਿਓ ਦੇ ਪੁੱਤੋ ਐਕਸ਼ਨ ਚ ਆਏ ਤੇ ਅਕਾਲੀ ਦਲ ਖਤਮ ਕਰਤਾ ਜੇ। ਹੁਣ ਕਿਹੜੇ ਐਕਸ਼ਨ ਚ ਆਉਣਾ ਦੱਸੋ ਮੈਨੂੰ ਪਹਿਲਾਂ।
ਉਹ ਕਹਿੰਦੇ ਅਸੀਂ ਆਰਾਮ ਕਰ ਰਹੇ ਸੀ, ਹੁਣ ਅਸੀਂ ਆ ਗਏ। ਹੁਣ ਪੰਜਾਬ ਦਾ,
ਉਹ ਥੋੜਾ ਆਰਾਮ ਕਰ ਰਹੇ, ਪੰਜਾਬ ਦੇ ਲੋਕਾਂ ਨੇ ਆਰਾਮ ਕਰਾਤਾ ਉਹਨਾਂ ਨੂੰ। ਉਹ ਕਿਦੋਂ ਕਰ ਰਹੇ? ਪੰਜਾਬ ਦੇ ਲੋਕਾਂ ਨੇ ਸਭ ਘਰੀ ਭਾਇਆ ਉਹਨਾਂ ਨੂੰ। ਉਹ ਆਰਾਮ ਥੋੜਾ ਕਰਨ ਵਾਲੇ ਆ। ਉਹ ਤੇ ਕੁਰਸੀ ਵੇਖ ਕੇ ਉਹਨਾਂ ਨੂੰ ਐ ਮਤਲਬ ਅੱਖਾਂ ਖੁੱਲਦੀਆਂ ਉਹਨਾਂ ਦੀਆਂ।
ਉਹ ਕਹਿੰਦੇ ਲਾਲ ਡੈਰੀ ਝੱਲੇ ਵੀ ਨਾਮ ਲਿਖੇ ਆ।
ਪਰ ਉਹ ਉਹਨਾਂ ਕਈ ਉਹਨਾਂ ਲਿਖੇ ਲਾਲ ਡੈਰੀਆਂ, ਖੰਨਾ ਸਾਹਿਬ ਤੁਹਾਨੂੰ ਦੇ ਦਾਂਗੇ ਉਹਨਾਂ ਦੀ ਲਾਲ ਡੈਰੀ। ਗੱਲ ਕੀ ਕਰਨੂੰ ਦੇ ਕੇ।
ਚਲੋ ਠੀਕ ਹੈ ਜੀ।
They call me a god.
Call me a god.